ਬਾਰੇ ਵੱਡੇ ਖੁਲਾਸੇ ਕਰਨ ਤੋਂ ਬਾਅਦ ਕਸੂਤੇ ਫਸ ਗਏ ਬਿਕਰਮ ਮਜੀਠੀਆ, ਕਿਉਂਕਿ ਬੀਤੇ ਕੱਲ ਪ੍ਰੈਸ ਕਾਨਫਰੰਸ ਕਰਕੇ ਸਬੂਤਾਂ ਦੇ ਆਧਾਰ ਤੇ ਕੁਝ ਖੁਲਾਸੇ ਕੀਤੇ ਸੀ। ਇੱਕ ਕਾਲ ਰਿਕਾਰਡਿੰਗ ਵੀ ਜਿਹੜੀ ਆ ਉਹ ਵਾਇਰਲ ਕੀਤੀ ਸੀ, ਉਹ ਚੈਟ ਵੀ ਪੜ੍ਹ ਕੇ ਸੁਣਾਈ ਸੀ ਜੋ ਇੱਕ WhatsApp group Akali Dal Waris Punjab ਦੇ ਵੱਲੋਂ ਬਣਾਇਆ ਗਿਆ, ਉਸ ਗਰੁੱਪ ਦੇ ਵਿੱਚ ਜੋ ਕੁਝ ਲਿਖਿਆ ਗਿਆ ਸੀ ਉਹ ਪੜ੍ਹ ਕੇ ਸੁਣਾਇਆ ਸੀ। ਪਰ ਅੱਜ ਅੰਮ੍ਰਿਤਪਾਲ ਸਿੰਘ ਦੇ ਪਿਤਾ ਤਰਸੇਮ ਸਿੰਘ ਦੇ ਵੱਲੋਂ ਬਿਕਰਮ ਮਜੀਠੀਆ ਦੇ ਉੱਤੇ ਤਿੱਖੇ ਨਿਸ਼ਾਨੇ ਸਾਧ ਦਿੱਤੇ। ਬਿਕਰਮ ਮਜੀਠੀਆ ਦੇ ਪਰਿਵਾਰ ਬਾਰੇ, ਬਿਕਰਮ ਮਜੀਠੀਆ ਦੇ ਬਾਰੇ ਵੱਡੇ ਖੁਲਾਸੇ ਅੰਮ੍ਰਿਤਪਾਲ ਸਿੰਘ ਦੇ ਪਿਤਾ ਤਰਸੇਮ ਸਿੰਘ ਨੇ ਕਰ ਦਿੱਤੇ। ਆਖਰ ਕੀ ਕੁਝ ਕਹਿ ਰਹੇ ਨੇ ਅੰਮ੍ਰਿਤਪਾਲ ਦੇ ਪਿਤਾ, ਪੂਰੀ ਗੱਲਬਾਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸੰਗਤਾਂ ਦਾ ਜੋ ਇੱਕ ਚੈਟ ਵਾਇਰਲ ਹੋ ਰਹੀ ਆ ਤੇ ਉਹਦੇ ਸੰਬੰਧ ਚ ਗੱਲ ਕਰਨੀ ਆ ਕਿ ਉਹ ਜਿਹੜਾ ਇੱਕ ਗਰੁੱਪ ਆ ਕਿ ਅਕਾਲੀ ਦਲ ਵਾਰਸ ਪੰਜਾਬ ਦੇ ਨਾਂ ਤੇ ਬਣਾਇਆ ਤੇ ਉਹਦੇ ਚ ਪਤਾ ਨਹੀਂ ਕੁਝ ਬੰਦੇ ਐਡ ਹੋ ਕੇ ਇਦਾਂ ਦੀਆਂ ਕਿਸੇ ਨੂੰ ਮਾਰਨ ਦੀਆਂ ਧਮਕੀਆਂ ਦੇ ਰਹੇ ਆ, ਤੇ ਉਹਦੇ ਉਹਨਾਂ ਚੀਜ਼ਾਂ ਨਾਲ ਅਸੀਂ ਸਹਿਮਤੀ ਨਹੀਂ, ਅਸੀਂ ਉਹਨਾਂ ਦੀ ਨਿਖੇਧੀ ਕਰਦੇ ਹਾਂ ਕਿ ਇਹੋ ਜਿਹੀਆਂ ਚੀਜ਼ਾਂ 'ਚ ਅਸੀਂ ਵਿਸ਼ਵਾਸ ਨਹੀਂ ਰੱਖਦੇ। ਤੇ ਦੂਸਰਾ ਇਹ ਗੱਲ ਹੈ ਕਿ ਉਸ ਚੀਜ਼ਾਂ ਨੂੰ ਆਧਾਰ ਬਣਾ ਕੇ ਅੱਜ ਇੱਕ ਬਿਕਰਮ ਮਜੀਠੀਆ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਤੇ ਉਹਦੇ 'ਚ ਜਿਹੜੀ ਮੇਰਾ ਖਿਆਲ ਹੈ ਕਿ ਐਨ ਐਸ ਏ ਸਰਕਾਰ ਵੱਲੋਂ ਲਾਈ ਗਈ, ਉਹਦੇ 'ਚ ਪੰਜਾਬ ਦੇ ਸਾਰੇ ਇਨਸਾਫ ਪਸੰਦ ਲੋਕ ਉਹਦਾ ਵਿਰੋਧ ਕਰ ਰਹੇ ਸੀ ਤੇ ਮਜੀਠੀਆ ਸਾਹਿਬ ਉਹਨੂੰ ਠੀਕ ਠਹਿਰਾਉਣ ਵਾਸਤੇ ਅੰਮ੍ਰਿਤਪਾਲ ਦੇ ਖਿਲਾਫ ਜੋ ਪਹਿਲਾਂ ਤੋਂ ਹੀ ਜਦੋਂ ਅਜਨਾਲਾ ਥਾਣੇ ਤੋਂ ਬਾਅਦ ਜਾਂ ਉਦੋਂ ਜਦੋਂ ਤੋਂ ਵੀ ਉਹ ਇੱਥੇ ਆਇਆ ਉਦੋਂ ਤੋਂ ਹੀ ਉਹਦੇ ਖਿਲਾਫ ਬੜੀ ਜ਼ੋਰ ਸ਼ੋਰ ਨਾਲ ਲੱਗੇ ਹੋਏ ਆ। ਤੇ ਇਹਦਾ ਮੇਰਾ ਖਿਆਲ ਹੈ ਕਿ ਇਹਦਾ ਇਹੋ ਹੀ ਕਾਰਨ ਹੈ ਕਿ ਮਜੀਠੀਆ ਇੱਕ ਨਸ਼ੇ ਦਾ ਬਹੁਤ ਵੱਡਾ ਸੌਦਾਗਰ ਆ, ਜਿਹੜਾ ਪੰਜਾਬ ਦੀ ਨੌਜਵਾਨੀ ਇਸ ਧਰਤੀ ਤੇ ਨਸ਼ਾ ਲਿਆਂਦਾ ਤੇ ਪੰਜਾਬ ਦੀ ਨੌਜਵਾਨੀ ਨਸ਼ੇ 'ਚ ਡੁੱਬਿਆ, ਤੇ ਅੰਮ੍ਰਿਤਪਾਲ ਨੇ ਇਸ ਚੀਜ਼ ਦਾ ਵਿਰੋਧ ਕੀਤਾ ਤੇ ਆਪਣੀ ਨੌਜਵਾਨੀ ਨੂੰ ਨਸ਼ੇ 'ਚੋਂ ਬਾਹਰ ਕੱਢਣ ਦਾ ਇਹੋ ਵਿਰੋਧ ਕਰਕੇ ਉਹ ਦਿਨ ਰਾਤ ਪਹਿਲਾਂ ਵੀ ਉਦੋਂ ਬੜੇ ਕਿ ਇਹਨੇ ਹੱਲਾ ਗੁੱਲਾ ਕੀਤਾ ਕਿ ਸਰਕਾਰ ਨੂੰ ਛੇਤੀ ਫੜਨਾ ਚਾਹੀਦਾ, ਨਹੀਂ ਤੇ ਮੈਂ ਪੰਜਾਂ ਮਿੰਟਾਂ 'ਚ ਫੜ ਲੂੰਗਾ, ਮੈਂ ਐਂ ਕਰ ਦੂੰਗਾ। ਤੇ ਉਹ ਸਾਰਾ ਕੁਝ ਕਰਨ ਦੇ ਬਾਵਜੂਦ ਹੁਣ ਤਿੰਨ ਸਾਲ ਤੋਂ ਬਾਹਰ ਆ ਤੇ ਪੰਜਾਬ ਦੇ ਜੋ ਹਾਲਾਤਾਂ ਦੇ ਬਾਰੇ 'ਚ ਕਿਹਾ ਜਾ ਰਿਹਾ ਜੀ ਉਹਦੇ ਆਉਣ ਨਾਲ ਖਰਾਬ ਹੋ ਰਹੇ ਹਾਲਾਤ, ਤੇ ਹੁਣ ਵੀ ਦਿਨ ਰਾਤ ਖਰਾਬ ਆ। ਇਹ ਮਜੀਠੀਆ ਵਰਗਿਆਂ ਦੀ ਦੇਣ ਹੀ ਆ ਕਿ ਜਿਹੜਾ ਨਸ਼ਾ ਲਿਆਂਦਾ ਤੇ ਨਸ਼ੇ ਦੀ ਵਜ੍ਹਾ ਨਾਲ ਹੀ ਇਹ ਸਾਰਾ ਕੁਝ ਹੋ ਰਿਹਾ। ਇਸ ਕਰਕੇ ਅਸੀਂ ਇਸ ਚੀਜ਼ ਦੀ ਮਜੀਠੀਆ ਸਾਹਿਬ ਦੀ ਜਿਹੜੀ ਕਾਰਗੁਜ਼ਾਰੀ ਆ, ਇਹਦੇ ਵੱਡਿਆਂ ਦੀ ਆ, ਪੁਰਖਿਆਂ ਦੀ ਆ, ਉਹ ਸਾਰੇ ਲੋਕ ਜਾਣਦੇ ਆ ਕਿ ਇਹਨਾਂ ਨੇ ਪੰਥ ਨੂੰ, ਪੰਜਾਬ ਨੂੰ, ਅਕਾਲੀ ਪਾਰਟੀ ਨੂੰ ਕਿੱਦਾਂ ਖੇਰੂ ਖੇਰੂ ਕਰਕੇ ਰੱਖ ਦਿੱਤਾ ਤੇ ਅਜੇ ਵੀ ਇਹਨਾਂ ਨੂੰ ਸਮਝ ਨਹੀਂ ਆ ਰਹੀ। ਤੇ ਜਿਹੜਾ ਕੋਈ ਪੰਜਾਬ ਦੀ ਪੰਥ ਦੀ ਨੌਜਵਾਨੀ ਦੀ ਗੱਲ ਕਰਦਾ, ਪੰਜਾਬ ਦੇ ਹੱਕਾਂ ਦੀ ਗੱਲ ਕਰਦਾ, ਉਹਦੇ ਖਿਲਾਫ ਹੀ ਭੁਗਤਣਾ ਇਹਨਾਂ ਦਾ ਕੰਮ ਆ। ਮੇਰਾ ਖਿਆਲ ਹੈ ਕਿ ਅੱਗੇ ਵੀ ਇਹਨਾਂ ਦੇ ਵੱਡੇ ਵਡੇਰੇ ਵੀ ਸਰਕਾਰਾਂ ਦੇ ਪਿੱਠੂ ਰਹੇ ਤੇ ਹੁਣ ਵੀ ਸਰਕਾਰਾਂ ਦੀ ਪਿੱਠ ਤੇ ਖੜੇ ਆ ਤੇ ਜੋ ਆਪਣੇ ਜੋ ਪੰਜਾਬ ਦੇ ਹੱਕਾਂ ਦੀ ਗੱਲ ਕਰਨ ਵਾਲਿਆਂ ਦਾ ਵਿਰੋਧ ਕਰਦੇ ਆ। ਤੇ ਉਹਦੇ 'ਚ ਮੇਰਾ ਖਿਆਲ ਹੈ ਕਿ ਇਹ ਇਹ ਜਿਹੜੀਆਂ ਚੀਜ਼ਾਂ ਜਿਹੜੀਆਂ ਕਿ ਪੰਜਾਬ ਦੇ ਲੋਕ ਭਲੀ ਭਾਂਤ ਜਾਣੂ ਆ, ਤੇ ਇਸ ਕਰਕੇ ਜ਼ਿਆਦਾ ਕੁਝ ਕਹਿਣ ਦੀ ਲੋੜ ਨਹੀਂ। ਤੇ ਮੇਰਾ ਖਿਆਲ ਹੈ ਕਿ ਜਿਹੜੇ ਵੀ ਲੋਕ ਪੰਜਾਬ ਦੇ ਅਮਨ ਸ਼ਾਂਤੀ ਨੂੰ ਕੋਈ ਖਤਰਾ ਵਾ, ਮੇਰਾ ਖਿਆਲ ਹੈ ਕਿ ਉਹਨਾਂ ਤੇ ਅਸੀਂ ਵੀ ਕਹਿੰਦੇ ਹਾਂ ਕਿ ਪੰਜਾਬ ਦਾ ਮਾਹੌਲ ਸ਼ਾਂਤ ਰਹਿਣਾ ਚਾਹੀਦਾ, ਆਪਸੀ ਭਾਈ ਭਾਈਚਾਰਾ ਬਣਿਆ ਰਹਿਣਾ ਚਾਹੀਦਾ। ਇਹੋ ਜਿਹੀਆਂ ਗੱਲਾਂ ਤੇ ਵਿਸ਼ਵਾਸ ਕਰਕੇ ਇਹ ਜੋ ਇਹੋ ਜਿਹੇ ਕਾਲੇ ਕਾਨੂੰਨ ਆ, ਉਹਨਾਂ ਦਾ ਸਾਰੇ ਅਸੀਂ ਅੱਜ ਵੀ ਅਪੀਲ ਕਰਦੇ ਹਾਂ ਕਿ ਸਾਰੇ ਜਿਹੜੇ ਇਨਸਾਫ ਪਸੰਦ ਲੋਕ ਵਿਰੋਧ ਕਰ ਰਹੇ ਆ, ਉਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ ਤੇ ਅਸੀਂ ਕਹਿੰਦੇ ਹਾਂ ਕਿ ਇਹ ਇਹ ਇਹਨਾਂ ਲੋਕਤੰਤਰ 'ਚ ਇਹੋ ਜਿਹੇ ਕਾਨੂੰਨਾਂ ਨੂੰ ਕੋਈ ਥਾਂ ਨਹੀਂ। ਇੰਨੀਆਂ ਕੁ ਬੇਨਤੀਆਂ ਕਰਦੇ ਹਾਂ, ਕੋਈ ਭੁੱਲ ਚੁੱਕ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸੰਗਤਾਂ ਦਾ ਜੋ ਇੱਕ ਚੈਟ ਵਾਇਰਲ ਹੋ ਰਹੀ ਆ ਤੇ ਉਹਦੇ ਸੰਬੰਧ 'ਚ ਗੱਲ ਕਰਨੀ ਆ ਕਿ ਉਹ ਜਿਹੜਾ ਇੱਕ ਗਰੁੱਪ ਆ ਕਿ ਅਕਾਲੀ ਦਲ ਵਾਰਸ ਪੰਜਾਬ ਦੇ ਨਾਂ ਤੇ ਬਣਾਇਆ ਤੇ ਉਹਦੇ 'ਚ ਪਤਾ ਨਹੀਂ ਕੁਝ ਬੰਦੇ ਐਡ ਹੋ ਕੇ ਇੱਦਾਂ ਦੀਆਂ ਕਿਸੇ ਨੂੰ ਮਾਰਨ ਦੀਆਂ ਧਮਕੀਆਂ ਦੇ ਰਹੇ ਆ ਤੇ ਉਹਦੇ ਉਹਨਾਂ ਚੀਜ਼ਾਂ ਨਾਲ ਅਸੀਂ ਸਹਿਮਤੀ ਨਹੀਂ, ਅਸੀਂ ਉਹਨਾਂ ਦੀ ਨਿਖੇਧੀ ਕਰਦੇ ਹਾਂ ਕਿ ਇਹੋ ਜਿਹੀਆਂ ਚੀਜ਼ਾਂ 'ਚ ਅਸੀਂ ਵਿਸ਼ਵਾਸ ਨਹੀਂ ਰੱਖਦੇ। ਤੇ ਦੂਸਰਾ ਇਹ ਗੱਲ ਹੈ ਕਿ ਉਸ ਚੀਜ਼ਾਂ ਨੂੰ ਆਧਾਰ ਬਣਾ ਕੇ ਅੱਜ ਇੱਕ ਬਿਕਰਮ ਮਜੀਠੀਆ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਤੇ ਉਹਦੇ 'ਚ ਜਿਹੜੀ ਮੇਰਾ ਖਿਆਲ ਹੈ ਕਿ ਐਨ ਐਸ ਏ ਸਰਕਾਰ ਵੱਲੋਂ ਲਾਈ ਗਈ, ਉਹਦੇ 'ਚ ਪੰਜਾਬ ਦੇ ਸਾਰੇ ਇਨਸਾਫ ਪਸੰਦ ਲੋਕ ਉਹਦਾ ਵਿਰੋਧ ਕਰ ਰਹੇ ਸੀ ਤੇ ਮਜੀਠੀਆ ਸਾਹਿਬ ਉਹਨੂੰ ਠੀਕ ਠਹਿਰਾਉਣ ਵਾਸਤੇ ਅੰਮ੍ਰਿਤਪਾਲ ਦੇ ਖਿਲਾਫ ਜੋ ਪਹਿਲਾਂ ਤੋਂ ਹੀ ਜਦੋਂ ਅਜਨਾਲਾ ਥਾਣੇ ਤੋਂ ਬਾਅਦ ਜਾਂ ਉਦੋਂ ਜਦੋਂ ਤੋਂ ਵੀ ਉਹ ਇੱਥੇ ਆਇਆ ਉਦੋਂ ਤੋਂ ਹੀ ਉਹਦੇ ਖਿਲਾਫ ਬੜੀ ਜ਼ੋਰ ਸ਼ੋਰ ਨਾਲ ਲੱਗੇ ਹੋਏ ਆ। ਤੇ ਇਹਦਾ ਮੇਰਾ ਖਿਆਲ ਹੈ ਕਿ ਇਹਦਾ ਇਹੋ ਹੀ ਕਾਰਨ ਹੈ ਕਿ ਮਜੀਠੀਆ ਇੱਕ ਨਸ਼ੇ ਦਾ ਬਹੁਤ ਵੱਡਾ ਸੌਦਾਗਰ ਆ, ਜਿਹੜਾ ਪੰਜਾਬ ਦੀ ਨੌਜਵਾਨੀ ਇਸ ਧਰਤੀ ਤੇ ਨਸ਼ਾ ਲਿਆਂਦਾ ਤੇ ਪੰਜਾਬ ਦੀ ਨੌਜਵਾਨੀ ਨਸ਼ੇ 'ਚ ਡੁੱਬਿਆ ਤੇ ਅੰਮ੍ਰਿਤਪਾਲ ਨੇ ਇਸ ਚੀਜ਼ ਦਾ ਵਿਰੋਧ ਕੀਤਾ ਤੇ ਆਪਣੀ ਨੌਜਵਾਨੀ ਨੂੰ ਨਸ਼ੇ 'ਚੋਂ ਬਾਹਰ ਕੱਢਣ ਦਾ ਇਹੋ ਵਿਰੋਧ ਕਰਕੇ ਉਹ ਦਿਨ ਰਾਤ ਪਹਿਲਾਂ ਵੀ ਉਦੋਂ ਬੜੇ ਕਿ ਇਹਨੇ ਹੱਲਾ ਗੁੱਲਾ ਕੀਤਾ ਕਿ ਸਰਕਾਰ ਨੂੰ ਛੇਤੀ ਫੜਨਾ ਚਾਹੀਦਾ, ਨਹੀਂ ਤੇ ਮੈਂ ਪੰਜਾਂ ਮਿੰਟਾਂ 'ਚ ਫੜ ਲੂੰਗਾ, ਮੈਂ ਐਂ ਕਰ ਦੂੰਗਾ। ਤੇ ਉਹ ਸਾਰਾ ਕੁਝ ਕਰਨ ਦੇ ਬਾਵਜੂਦ ਹੁਣ ਤਿੰਨ ਸਾਲ ਤੋਂ ਬਾਹਰ ਆ ਤੇ ਪੰਜਾਬ ਦੇ ਜੋ ਹਾਲਾਤਾਂ ਦੇ ਬਾਰੇ 'ਚ ਕਿਹਾ ਜਾ ਰਿਹਾ ਜੀ ਉਹਦੇ ਆਉਣ ਨਾਲ ਖਰਾਬ ਹੋ ਰਹੇ ਹਾਲਾਤ, ਤੇ ਹੁਣ ਵੀ ਦਿਨ ਰਾਤ ਖਰਾਬ ਆ। ਇਹ ਮਜੀਠੀਆ ਵਰਗਿਆਂ ਦੀ ਦੇਣ ਹੀ ਆ ਕਿ ਜਿਹੜਾ ਨਸ਼ਾ ਲਿਆਂਦਾ ਤੇ ਨਸ਼ੇ ਦੀ ਵਜ੍ਹਾ ਨਾਲ ਹੀ ਇਹ ਸਾਰਾ ਕੁਝ ਹੋ ਰਿਹਾ। ਇਸ ਕਰਕੇ ਅਸੀਂ ਇਸ ਚੀਜ਼ ਦੀ ਮਜੀਠੀਆ ਸਾਹਿਬ ਦੀ ਜਿਹੜੀ ਕਾਰਗੁਜ਼ਾਰੀ ਆ, ਇਹਦੇ ਵੱਡਿਆਂ ਦੀ ਆ, ਪੁਰਖਿਆਂ ਦੀ ਆ, ਉਹ ਸਾਰੇ ਲੋਕ ਜਾਣਦੇ ਆ ਕਿ ਇਹਨਾਂ ਨੇ ਪੰਥ ਨੂੰ, ਪੰਜਾਬ ਨੂੰ, ਅਕਾਲੀ ਪਾਰਟੀ ਨੂੰ ਕਿੱਦਾਂ ਖੇਰੂ ਖੇਰੂ ਕਰਕੇ ਰੱਖ ਦਿੱਤਾ ਤੇ ਅਜੇ ਵੀ ਇਹਨਾਂ ਨੂੰ ਸਮਝ ਨਹੀਂ ਆ ਰਹੀ। ਤੇ ਜਿਹੜਾ ਕੋਈ ਪੰਜਾਬ ਦੀ ਪੰਥ ਦੀ ਨੌਜਵਾਨੀ ਦੀ ਗੱਲ ਕਰਦਾ, ਪੰਜਾਬ ਦੇ ਹੱਕਾਂ ਦੀ ਗੱਲ ਕਰਦਾ, ਉਹਦੇ ਖਿਲਾਫ ਹੀ ਭੁਗਤਣਾ ਇਹਨਾਂ ਦਾ ਕੰਮ ਆ। ਮੇਰਾ ਖਿਆਲ ਹੈ ਕਿ ਅੱਗੇ ਵੀ ਇਹਨਾਂ ਦੇ ਵੱਡੇ ਵਡੇਰੇ ਵੀ ਸਰਕਾਰਾਂ ਦੇ ਪਿੱਠੂ ਰਹੇ ਤੇ ਹੁਣ ਵੀ ਸਰਕਾਰਾਂ ਦੀ ਪਿੱਠ ਤੇ ਖੜੇ ਆ ਤੇ ਜੋ ਆਪਣੇ ਜੋ ਪੰਜਾਬ ਦੇ ਹੱਕਾਂ ਦੀ ਗੱਲ ਕਰਨ ਵਾਲਿਆਂ ਦਾ ਵਿਰੋਧ ਕਰਦੇ ਆ ਤੇ ਉਹਦੇ 'ਚ ਮੇਰਾ ਖਿਆਲ ਹੈ ਕਿ ਇਹ ਇਹ ਜਿਹੜੀਆਂ ਚੀਜ਼ਾਂ ਜਿਹੜੀਆਂ ਕਿ ਪੰਜਾਬ ਦੇ ਲੋਕ ਭਲੀ ਭਾਂਤ ਜਾਣੂ ਆ, ਤੇ ਇਸ ਕਰਕੇ ਜ਼ਿਆਦਾ ਕੁਝ ਕਹਿਣ ਦੀ ਲੋੜ ਨਹੀਂ। ਤੇ ਮੇਰਾ ਖਿਆਲ ਹੈ ਕਿ ਜਿਹੜੇ ਵੀ ਲੋਕ ਪੰਜਾਬ ਦੇ ਅਮਨ ਸ਼ਾਂਤੀ ਨੂੰ ਕੋਈ ਖਤਰਾ ਵਾ, ਮੇਰਾ ਖਿਆਲ ਹੈ ਕਿ ਉਹਨਾਂ ਤੇ ਅਸੀਂ ਵੀ ਕਹਿੰਦੇ ਹਾਂ ਕਿ ਪੰਜਾਬ ਦਾ ਮਾਹੌਲ ਸ਼ਾਂਤ ਰਹਿਣਾ ਚਾਹੀਦਾ, ਆਪਸੀ ਭਾਈ ਭਾਈਚਾਰਾ ਬਣਿਆ ਰਹਿਣਾ ਚਾਹੀਦਾ। ਇਹੋ ਜਿਹੀਆਂ ਗੱਲਾਂ ਤੇ ਵਿਸ਼ਵਾਸ ਕਰਕੇ ਇਹ ਜੋ ਇਹੋ ਜਿਹੇ ਕਾਲੇ ਕਾਨੂੰਨ ਆ, ਉਹਨਾਂ ਦਾ ਸਾਰੇ ਅਸੀਂ ਅੱਜ ਵੀ ਅਪੀਲ ਕਰਦੇ ਹਾਂ ਕਿ ਸਾਰੇ ਜਿਹੜੇ ਇਨਸਾਫ ਪਸੰਦ ਲੋਕ ਵਿਰੋਧ ਕਰ ਰਹੇ ਆ, ਉਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ ਤੇ ਅਸੀਂ ਕਹਿੰਦੇ ਹਾਂ ਕਿ ਇਹ ਇਹ ਇਹਨਾਂ ਲੋਕਤੰਤਰ 'ਚ ਇਹੋ ਜਿਹੇ ਕਾਨੂੰਨਾਂ ਨੂੰ ਕੋਈ ਥਾਂ ਨਹੀਂ। ਇੰਨੀਆਂ ਕੁ ਬੇਨਤੀਆਂ ਕਰਦੇ ਹਾਂ, ਕੋਈ ਭੁੱਲ ਚੁੱਕ ਹੋਵੇ ਉਹਦੇ ਲਈ ਮਾਫੀ ਚਾਹੁੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ।
ਤਾਂ ਤੁਸੀਂ ਸੁਣਿਆ ਅੰਮ੍ਰਿਤਪਾਲ ਸਿੰਘ ਦੇ ਪਿਤਾ ਤਰਸੇਮ ਸਿੰਘ ਦੇ ਵੱਲੋਂ ਕਹਿ ਦਿੱਤਾ ਕਿ ਇਸ ਕਰਕੇ ਬਿਕਰਮ ਮਜੀਠੀਆ ਅੰਮ੍ਰਿਤਪਾਲ ਸਿੰਘ ਦੇ ਪਿੱਛੇ ਪਿਆ ਕਿਉਂਕਿ ਬਿਕਰਮ ਮਜੀਠੀਆ ਚਿੱਟੇ ਦਾ ਵਪਾਰੀ ਆ, ਚਿੱਟਾ ਲੈ ਕੇ ਆਇਆ, ਨਸ਼ਾ ਲੈ ਕੇ ਆਇਆ, ਪਰ ਦੂਜੇ ਪਾਸੇ ਅੰਮ੍ਰਿਤਪਾਲ ਸਿੰਘ ਇਸ ਦੇ ਖਿਲਾਫ ਸੀ। ਅੰਮ੍ਰਿਤਪਾਲ ਸਿੰਘ ਨਸ਼ਾ ਬੰਦ ਕਰਨਾ ਚਾਹੁੰਦਾ, ਅੰਮ੍ਰਿਤਪਾਲ ਸਿੰਘ ਨਸ਼ੇ ਦੇ ਖਿਲਾਫ ਸੀ, ਇਸੇ ਕਰਕੇ ਕਹਿੰਦੇ ਬਿਕਰਮ ਮਜੀਠੀਆ ਇਸ ਦੇ ਖਿਲਾਫ ਹੋਇਆ ਹੋਇਆ ਕਿਉਂਕਿ ਇਹਨਾਂ ਦਾ ਕਹਿੰਦੇ ਕੰਮਕਾਰ ਬੰਦ ਹੋ ਜਾਵੇਗਾ। ਤਾਂ ਅਹਿਮ ਤੇ ਵੱਡੇ ਖੁਲਾਸੇ ਜਿਹੜੇ ਕੀਤੇ ਬਿਕਰਮ ਮਜੀਠੀਆ ਦੇ ਬਾਰੇ ਅੰਮ੍ਰਿਤਪਾਲ ਸਿੰਘ ਦੇ ਪਿਤਾ ਤਰਸੇਮ ਸਿੰਘ ਨੇ। ਤਾਂ ਬੀਤੇ ਕੱਲ ਇੱਕ ਚੈਟ ਪੜ੍ਹ ਕੇ ਸੁਣਾਈ ਸੀ ਜਿਸ ਦੇ ਵਿੱਚ ਅੰਮ੍ਰਿਤਪਾਲ ਸਿੰਘ ਦੇ ਸਾਥੀਆਂ ਨੇ ਇਹ ਲਿਖਿਆ ਸੀ ਕਿ ਟਾਰਗੇਟ ਦੇ ਉੱਤੇ ਕੌਣ-ਕੌਣ ਹੈ, ਬਿਕਰਮ ਮਜੀਠੀਆ, ਰਵਨੀਤ ਬਿੱਟੂ, ਹੋਰ ਕਈ ਜਿਹੜੇ ਲੀਡਰ ਨੇ ਜਿਨ੍ਹਾਂ ਦੇ ਨਾਮ ਆ ਜੋ ਚੈਟ ਪੜ੍ਹ ਕੇ ਸੁਣਾਈ ਸੀ। ਪਰ ਉਸ ਚੈਟ ਦੀ ਵੀ ਨਿਖੇਧੀ ਕੀਤੀ ਆ ਅੰਮ੍ਰਿਤਪਾਲ ਸਿੰਘ ਦੇ ਪਿਤਾ ਵੱਲੋਂ। ਕਿਹਾ ਗਿਆ ਕਿ ਕੁਝ ਲੋਕ ਅੰਮ੍ਰਿਤਪਾਲ ਸਿੰਘ ਦੀ ਛਵੀ ਖਰਾਬ ਕਰਨ ਦੇ ਲਈ ਇਸ ਤਰੀਕੇ ਦੇ ਨਾਲ ਇਹ ਕੋਚੀਆਂ ਕੋਝੀਆਂ ਹਰਕਤਾਂ ਕਰ ਰਹੇ ਨੇ ਤੇ ਜਿਹੜੀ ਜਿਹੜੇ ਗਰੁੱਪ ਦੀ ਗੱਲ ਕਰ ਰਹੇ ਹੋ ਉਸ ਗਰੁੱਪ ਦੇ ਵਿੱਚ ਕੁਝ ਹੋਰ ਲੋਕ ਜਿਹੜੇ ਨੇ ਉਹ ਸ਼ਾਮਲ ਹੋ ਕੇ ਇਹ ਸਾਰਾ ਕੁਝ ਜਾਣਬੁੱਝ ਕੇ ਕਰ ਰਹੇ ਨੇ। ਕਹਿੰਦੇ ਅਸੀਂ ਵੀ ਇਸ ਗੱਲ ਦੀ ਨਿਖੇਧੀ ਕਰਦੇ ਹਾਂ ਜੋ ਇਸ ਤਰੀਕੇ ਦੇ ਨਾਲ ਗਰੁੱਪ ਦੇ ਵਿੱਚ ਹੋਇਆ। ਤਾਂ ਹੁਣ ਖੈਰ ਕੀ ਵਾਕਈ ਹੀ ਕੋਈ ਅਜਿਹੇ ਬੰਦੇ ਗਰੁੱਪ ਦੇ ਵਿੱਚ ਸ਼ਾਮਲ ਹੋ ਗਏ? ਗਰੁੱਪ ਦਾ ਐਡਮਿਟ ਐਡਮਿਨ ਕੌਣ ਹੈ? ਗਰੁੱਪ ਦਾ ਐਡਮਿਨ ਜੋ ਉਸ ਨੇ ਇਹ ਬੰਦਿਆਂ ਨੂੰ ਸ਼ਾਮਿਲ ਕਰਨ ਤੋਂ ਪਹਿਲਾਂ ਇਹ ਪਤਾ ਨਹੀਂ ਕੀਤਾ ਕਿ ਆਖਰ ਇਹ ਬੰਦੇ ਹੈ ਕੌਣ ਨੇ, ਤਾਂ ਕੀ ਬੰਦੇ ਹੈ ਇਹ ਸ਼ਰਾਰਤ ਕਰ ਸਕਦੇ ਨੇ? ਤਾਂ ਇਹ ਬਹੁਤ ਸਾਰੇ ਜਿਹੜੇ ਸਵਾਲ ਨੇ ਮਨਾਂ ਦੇ ਵਿੱਚ ਨੇ। ਖੈਰ ਪੁਲਿਸ ਇਸ ਮਾਮਲੇ ਦੀ ਪੂਰੀ ਗੰਭੀਰਤਾ ਦੇ ਨਾਲ ਜਾਂਚ ਕਰ ਰਹੀ ਆ। ਜਾਂਚ ਤੋਂ ਬਾਅਦ ਕੀ ਖੁਲਾਸੇ ਹੁੰਦੇ ਨੇ ਤਾਂ ਤੁਸੀਂ ਸੁਣਿਆ ਅੰਮ੍ਰਿਤਪਾਲ ਸਿੰਘ ਦੇ ਪਿਤਾ ਤਰਸੇਮ ਸਿੰਘ ਦੇ ਵੱਲੋਂ ਕਹਿ ਦਿੱਤਾ ਕਿ ਇਸ ਕਰਕੇ ਬਿਕਰਮ ਮਜੀਠੀਆ ਅੰਮ੍ਰਿਤਪਾਲ ਸਿੰਘ ਦੇ ਪਿੱਛੇ ਪਿਆ ਕਿਉਂਕਿ ਬਿਕਰਮ ਮਜੀਠੀਆ ਚਿੱਟੇ ਦਾ ਵਪਾਰੀ ਆ, ਚਿੱਟਾ ਲੈ ਕੇ ਆਇਆ, ਨਸ਼ਾ ਲੈ ਕੇ ਆਇਆ, ਪਰ ਦੂਜੇ ਪਾਸੇ ਅੰਮ੍ਰਿਤਪਾਲ ਸਿੰਘ ਇਸ ਦੇ ਖਿਲਾਫ।